ਪਾਕਿਸਤਾਨ ਪੀਪਲਜ਼ ਪਾਰਟੀ ਦੇ ਫਾਰੂਕ ਐਚ ਨਾਇਕ ਵੱਲੋਂ ਪਾਕਿਸਤਾਨੀ ਸੈਨੇਟ ਦੇ ਵਿੱਚ ਇੱਕ ਬਿੱਲ ਪੇਸ਼ ਕੀਤਾ ਗਿਆ ਹੈ, ਜਿਹਨੂੰ ਮਨਜ਼ੂਰ ਵੀ ਕਰ ਲਿਆ ਗਿਆ, ਔਰ ਇਹ ਬਿੱਲ ਹੈ ਇਨਸਾਨੀ ਹੱਕਾਂ ਦੇ ਵਾਸਤੇ, ਜਿਹਦੇ 'ਚ ਆਖਿਆ ਗਿਆ ਕਿ ਕੋਈ ਐਸਾ ਬੰਦਾ ਜਿਹੜਾ ਕਿਸੇ ਵੀ ਇਲਜ਼ਾਮ, ਕਿਸੇ ਵੀ ਮੁਕੱਦਮੇ ਦੇ ਤਹਿਤ ਗ੍ਰਿਫਤਾਰ ਹੁੰਦਾ ਆ ਔਰ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਦੋਂ ਤੱਕ ਜਦੋਂ ਤੱਕ ਕਿ ਉਹ ਗੁਨਾਹਗਾਰ ਸਾਬਤ ਨਹੀਂ ਹੁੰਦਾ, ਉਹਨੂੰ ਮੁਲਕੀ ਦਸਤੂਰ ਦੇ ਮੁਤਾਬਿਕ ਖਾਨਦਾਨ ਦੇ ਲੋਕਾਂ ਤੱਕ ਪਹੁੰਚ, ਕਾਨੂੰਨੀ ਮਦਦ ਲੈਣ, ਇਸ ਤੋਂ ਅੱਡ ਖਾਨਦਾਨ ਦੇ ਨਾਲ ਮੁਲਾਕਾਤ ਕਰਾਉਣ, ਇੱਕ ਚੰਗੀ ਖੁਰਾਕ ਔਰ ਜੇ ਬਿਮਾਰ ਹੈ ਤੇ ਦਵਾਈਆਂ ਦੀ ਸਹੂਲਤ ਜਿਹੜੀ ਉਹ ਦੇਣ ਦੇ ਉੱਤੇ ਇੰਪਲੀਮੈਂਟ ਕਰਵਾਇਆ ਜਾਏ। ਯਾਦ ਰਵੇ ਕਿ ਦੁਨੀਆ ਭਰ ਦੇ ਵਿੱਚ ਇਹ ਕਾਨੂੰਨ ਪਹਿਲੇ ਤੋਂ ਕੈਦੀਆਂ ਦੀ ਸਹੂਲਤ ਵਾਸਤੇ ਮੌਜੂਦ ਨੇ, ਪਰ ਪਾਕਿਸਤਾਨ 'ਚ ਕੈਦੀਆਂ ਨੂੰ ਇਹ ਸਾਰੀਆਂ ਸਹੂਲਤਾਂ, ਯਾਨੀ ਗ੍ਰਿਫਤਾਰੀ ਤੋਂ ਬਾਅਦ ਜੁਰਮ ਸਾਬਤ ਹੋਵੇ ਜਾਂ ਨਾ ਹੋਵੇ, ਇਹ ਸਹੂਲਤਾਂ ਅਗਰ ਉਹਨਾਂ ਲੈਣੀਆਂ ਤੇ ਇਹਦੇ ਵਾਸਤੇ ਉਹਨਾਂ ਨੂੰ ਅਦਾਲਤੀ ਚਾਰਾਜੋਈ ਕਰਨੀ ਪੈਂਦੀ ਹੈ, ਅਦਾਲਤਾਂ ਦਾ ਬੂਹਾ ਖੜਕਾਉਣਾ ਪੈਂਦਾ ਹੈ, ਫਿਰ ਅਦਾਲਤਾਂ ਵੱਲੋਂ ਇਹ ਰਿਲੀਫ ਲੱਭੇ ਤੇ ਉਹਨਾਂ ਨੂੰ ਆਪਣੇ ਖਾਨਦਾਨ ਤੱਕ, ਵਕੀਲ ਤੱਕ ਪਹੁੰਚ ਦੇ ਨਾਲ ਨਾਲ ਖੁਰਾਕ ਔਰ ਦਵਾ ਦੀ ਸਹੂਲਤ ਜਿਹੜੀ ਉਹ ਦਿੱਤੀ ਜਾਂਦੀ ਹੈ, ਅਦਰਵਾਈਜ਼ ਨਹੀਂ। ਹੁਣ ਸੈਨੇਟ 'ਚ ਇਸ ਬਿੱਲ ਦੇ ਮਨਜ਼ੂਰ ਹੋਣ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਹੈ ਕਿ ਜੇਲ੍ਹਾਂ ਦੇ ਵਿੱਚ ਕੈਦ ਗੁਨਾਹਗਾਰ ਜਾਂ ਬੇਗੁਨਾਹ ਕੈਦੀ, ਜਦੋਂ ਤੱਕ ਉਹਨਾਂ ਦਾ ਟ੍ਰਾਇਲ ਚੱਲ ਰਿਹਾ ਹੈ, ਉਹਨਾਂ ਨੂੰ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਇਸ ਜ਼ਾਬਤੇ ਦੇ ਮਨਜ਼ੂਰ ਹੋਣ ਤੋਂ ਬਾਅਦ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਕਾਨੂੰਨ ਬਣ ਕੇ ਲਾਗੂ ਹੋ ਜਾਏਗਾ ਔਰ ਇਹਦੇ ਤੇ ਅਮਲ ਵੀ ਹੋਏਗਾ।